ਇਸ ਟਾਈਮ ਬਠਿੰਡਾ ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ 'ਚ ਮੌਜੂਦ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਜਿਹੜੀ ਚੁਣੇ ਹੋਏ ਪੰਚਾਂ ਨੂੰ ਜਿਹੜੀ ਅੱਜ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਜਿਹੜੀ ਸਹੁੰ ਚੁਕਾਈ ਗਈ ਹੈ, ਇਸ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਰਾਮਪੁਰਾ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਅੱਜ ਸਹੁੰ ਚੁੱਕ ਸਮਾਗਮ ਕਰਵਾਇਆ ਗਿਆ, ਵਿਸ਼ੇਸ਼ ਤੌਰ ਤੇ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਵੱਲੋਂ ਸਹੁੰ ਚੁਕਾਈ ਗਈ ਹੈ ਚੁਣੇ ਹੋਏ ਪੰਚਾਂ ਨੂੰ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਣਯੋਗ ਅੱਜ ਦੇ ਮੁੱਖ ਮਹਿਮਾਨ ਸਰਦਾਰ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਸਾਹਿਬ ਨੂੰ ਸਾਰੇ ਜ਼ਿਲ੍ਹੇ ਵੱਲੋਂ, ਸਾਡੇ ਵੱਲੋਂ, ਚੁਣੇ ਹੋਏ ਪੰਚ ਸਰਪੰਚਾਂ ਵੱਲੋਂ ਉਹਨਾਂ ਨੂੰ ਇੱਥੇ welcome ਕਰਦੇ ਆ, ਜੀ ਆਇਆਂ ਆਖਦੇ ਆ। ਤੇ ਸਾਰੇ ਹੀ ਚੁਣੇ ਹੋਏ ਸਾਡੇ ਜ਼ਿਲ੍ਹੇ ਦੇ ਤਿੰਨ ਸੌ ਅਠਾਰਾਂ ਪੰਚਾਇਤਾਂ ਚੋਂ ਚੌਵੀ ਸੌ ਨੱਬੇ ਸਾਡੇ ਪੰਚ ਸਾਹਿਬਾਨਾਂ ਨੂੰ ਅਸੀਂ ਲੱਖ ਲੱਖ ਮੁਬਾਰਕਬਾਦ ਦਿੰਦੇ ਆ। ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ, ਮਿਹਨਤ ਕਰਨ ਦਾ ਬਲ ਬਖਸ਼ੇ, ਅਹ ਦਿਨ ਰਾਤ ਦਿਨ ਦੁੱਗਣੀ ਚੌ- ਚੌਗੁਣੀ ਤਰੱਕੀ ਬਖਸ਼ੇ ਤੇ ਪਿੰਡਾਂ ਦੇ ਕੰਮ ਕਰਾਉਣ ਵਾਸਤੇ ਉਹਨਾਂ ਨੂੰ ਸਿਰ ਤੇ ਮਿਹਰ ਭਰਿਆ ਹੱਥ ਰੱਖੇ।
ਬਲਕਾਰ ਜੀ, ਜੇ ਗੱਲ ਕਰੀਏ, ਦੇਖੋ ਨਸ਼ੇ ਦਾ ਜਿਹੜਾ ਕਹਿਰ ਹੈ ਪੰਜਾਬ 'ਚ ਅਹ, ਚੱਲ ਰਿਹਾ ਹੈਗਾ ਤੇ ਸਰਕਾਰ ਵੱਲੋਂ ਉਪਰਾਲੇ ਵੀ ਕੀਤੇ ਜਾ ਰਹੇ ਇਸ ਨੂੰ ਰੋਕਣ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਦੇਖੋ, ਲੱਗੇ ਪਏ ਆ ਜੀ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇਹ ਸੁਪਨਾ ਰੰਗਲਾ ਪੰਜਾਬ, ਸੋਹਣਾ ਪੰਜਾਬ ਬਣਾਉਣਾ, ਇਹ ਕੋਹੜ ਵਰਗਾ ਜਿਹੜਾ ਚਿੱਟਾ ਇਹਦਾ ਨਸ਼ਾ ਚਿੰਬੜਿਆ ਹੋਇਆ ਉਹਨੂੰ ਦੂਰ ਕਰਨਾ, ਲੱਗੇ ਪਏ ਆ। ਹਰ ਰੋਜ਼ ਦੇਖੋ ਕਿੰਨੇ ਆਪ ਡਰੋਨਾਂ ਰਾਹੀਂ ਪ- ਪਾਕਿਸਤਾਨ ਨਸ਼ਾ ਭੇਜਦਾ, ਕਿਉਂਕਿ ਪਾਕਿਸਤਾਨ ਸਾਡਾ ਦੁਸ਼ਮਣ ਦੇਸ਼ ਆ, ਜਿਹਨੂੰ ਸਾਡੇ ਗੱਭਰੂਆਂ ਤੋਂ, ਪੰਜਾਬੀਆਂ ਤੋਂ ਇੰਨਾ ਡਰ ਲੱਗਦਾ। ਉਹ ਤਾਂ ਸਾਨੂੰ ਅ, ਅ, ਆਪਾਂ ਤਾਕਤਵਰ ਹੀ ਇੰਨੇ ਆ, ਇਸ ਤਰੀਕੇ ਨਾਲ ਉਹ ਗੱਭਰੂ ਬਰਬਾਦ ਕਰਨ ਚਾਹੁੰਦਾ, ਪਰ ਪੰਜਾਬੀ ਪੰਜਾਬੀ ਹੁੰਦੇ ਆ। ਲੱਗੇ ਪਏ ਆ। ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤਾਂ ਸੋਲਾਂ ਤੇਰਾਂ ਬਾਰਾਂ ਤੇਰਾਂ ਪਿੰਡ ਨੇ ਜਿਹੜੇ ਅਸੀਂ ਜਿੱਥੋਂ ਚਿੱਟੇ ਵਰਗਾ ਕੋਹੜ ਕੱਢਤਾ ਸੀ।
ਬਲਕਾਰ ਜੀ, ਜੇ ਗੱਲ ਕਰੀਏ, ਵਿਰੋਧੀ ਕਹਿ ਰਹੇ ਆ ਤੁਹਾਡੇ ਵੀ ਪੰਜਾਬ 'ਚ ਚੁਟਕਲੇਬਾਜ਼ੀ ਵਾਲੀ ਸਰਕਾਰ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ?
ਉਹ ਕਹਿ ਕਹਿਣ ਵਾਸਤੇ ਉਹ ਛੱਡਦਾ ਤਾਂ ਹੈ ਨਹੀਂ ਕੁਛ। ਜੇ ਚੁਟਕਲੇ ਵਾਲੇ ਕਹਿੰਦੇ ਆ, ਉਹ ਉਸਨੇ ਗੋਡੀਆਂ ਲਵਾਤੀਆਂ, ਸਾਰੇ ਮੁੱਖ ਮੰਤਰੀ ਹਿਲਾਏ ਉਹਨਾਂ ਨੇ, ਸੁਖਬੀਰ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ, ਸ- ਅਹ ਭੱਠਲ, ਕੈਪਟਨ, ਚੰਨੀ, ਕਿੰਨੇ ਮੁੱਖ ਮੰਤਰੀ ਆ ਸਾਰੇ ਲਪੇਟ ਤੇ, ਠੀਕ ਹੈ ਨਾ? ਉਹ ਬਸ ਉਹ ਕਹਿਣਾ ਹੀ ਆ, ਕ- ਕੀਤਾ ਕੀ ਉਹਨਾਂ ਨੇ ਪਹਿਲਾਂ ਨੇ, ਅਸੀਂ ਕਰਕੇ ਦਿਖਾਈ ਜਾਂਦੇ। ਇੰਨਾ ਕੁਛ ਕਰੀ ਜਾਂਦੇ ਜਿਹੜਾ ਕਿ ਉਹਨਾਂ ਨੇ ਪਿਛਲੇ ਅ, ਸਰਕਾਰ ਜਦੋਂ ਆਜ਼ਾਦ ਹੋਏ ਦੇਸ਼ ਉਹ ਕਰਾ ਨਹੀਂ ਸਕੇ। ਇੰਨਾ ਵਿਕਾਸ ਹੋ ਰਿਹਾ। ਮੈਂ ਆਪਦੇ ਹਲਕੇ ਦੀ ਗੱਲ ਕਰਾਂ, ਮੇਰੇ ਹਲਕੇ ਦੇ ਵਿੱਚ ਰਾਮਪੁਰਾ ਤੋਂ ਫੂਲ ਰੋਡ ਸੀ ਜਿਹੜੀ ਵੀਹ ਸਾਲਾਂ ਤੋਂ ਟੁੱਟੀ ਸੀ। ਦੋ ਮੇਰੇ ਨਾਲ ਮੰਤਰੀ ਰਹਿ ਗਏ ਪਹਿਲਾਂ, ਨਹੀਂ ਬਣੀ, ਮੈਂ ਬਣਾਤੀ। I T court complex, ਠੀਕ ਹੈ ਜੀ। ਅਹ ਆਪਣਾ ਹੁਣ ਸੂਏ ਦਾ ਕੰਮ ਚੱਲੀ ਜਾਂਦਾ, ਦਸ ਕਰੋੜ ਲਾ ਕੇ ਲੈ ਕੇ ਆਇਆ। ਗਲੀਆਂ ਨਾਲੀਆਂ ਤਾਂ ਆਮ ਗੱਲ ਆ। ਸੜਕਾਂ ਦੇਖੋ, ਇੱਕ ਸੜਕ ਵੀ ਟੁੱਟੀ ਨਹੀਂ ਸਾਡੇ, ਜੇ ਹੈਗੀ ਤਾਂ ਸਾਡੀਆਂ ਫੇਰ ਹੁਣ ਅਸੀਂ ਰਿਪੇਅਰ ਕਰਨ ਲੱਗੇ। ਲਾਇਬ੍ਰੇਰੀਆਂ ਕਿੰਨੀਆਂ ਬਣਾਤੀਆਂ ਸੱਤਰ ਸੱਤਰ ਲੱਖ ਦੀਆਂ। ਉਹ ਲਾਇਬ੍ਰੇਰੀ ਰੋਕਤੀ ਉਹਨਾਂ ਨੂੰ ਮਾਰੇ ਪੁੱਤਾਂ ਨੇ। ਸਾਡਾ ਪਹਿਲਾ ਲੀਡਰ ਸੀ ਮੰਤਰੀ ਸਾਹਿਬ ਕੋਲ ਲਾਇਬ੍ਰੇਰੀ ਚਾਹੀਦੀ, ਸਾਨੂੰ ਪਤਾ ਨਹੀਂ ਕਿਉਂ। ਲਾਇਬ੍ਰੇਰੀ ਸਭ ਤੋਂ ਮੁੱਢਲਾ ਬੱਚੇ ਦਾ ਹੈਗਾ, ਜਿਹੜੀ ਅਮ, ਵਿੱਦਿਆ ਦਾ ਸਭ ਤੋਂ ਮੁੱਢਲਾ ਅੰਗ ਆ ਜਿਹੜਾ ਲਾਇਬ੍ਰੇਰੀ, ਉੱਥੋਂ ਬੱਚਾ ਸਿੱਖਦਾ।
ਬਲਕਾਰ ਜੀ, ਜੇ ਗੱਲ ਕਰੀਏ, ਚੁਣੇ ਹੋਏ ਜਿਹੜੇ ਪੰਚ ਹੈ ਜਾਂ ਸਰਪੰਚ ਹੈ, ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇਗੀ ਸਰਕਾਰ ਵੱਲੋਂ?
ਦੇਖੋ ਜੀ, ਅਸੀਂ ਤਾਂ ਪਹਿਲਾਂ ਵੀ ਕਰਦੇ ਆਏ ਆ।
ਆ ਪਹਿਲੀ ਟਾਈਮ ਆ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਾਡੀ ਜਿਹੜੀ ਨਿਉ ਆ, ਆਮ ਆਦਮੀ ਪਾਰਟੀ ਦੇ ਪੰਜ ਸਰਪੰਚ ਬਣੇ ਆ। ਉਦੋਂ ਪਹਿਲਾਂ ਜਿੰਨੇ ਵੀ ਬਣੇ ਸੀ, ਜਾ ਕੇ ਪੁੱਛ ਲਓ ਹਲਕੇ 'ਚ, ਘਰੇ ਆਉਂਦੇ ਸੀ, welcome ਕਰਦੇ, ਕੰਮ ਕਰਕੇ ਤੋਰਦੇ ਸੀ। ਅਸੀਂ ਪਾਰਟੀ ਵਾਈਜ਼ ਤੇ ਉੱਪਰ ਉੱਠ ਕੇ ਕੰਮ ਕਰਦੇ। ਜਿਨ੍ਹਾਂ ਲੋਕਾਂ ਨੇ ਸਾਡੀ ਵਿਰੋਧਤਾ ਕੀਤੀ ਜਾਂ ਮੁਰਦਾਬਾਦ ਕੀਤੀ ਉਹਨਾਂ, ਕਿਉਂਕਿ ਆਪਣੀ ਪਾਰਟੀ 'ਚ ਰਹਿ ਕੇ ਹਰ ਬੰਦਾ ਕਹਿੰਦਾ ਸਾਡੀ ਪਾਰਟੀ ਵਧੀਆ, ਉਹਨਾਂ ਨੂੰ ਵੀ ਅਸੀਂ ਘਰੇ welcome ਕਰ, ਚਾਹ ਪਾਣੀ ਪਿਆ ਕੇ ਉਹਨਾਂ ਦੇ ਕੰਮ ਆਉਂਦੇ ਆ। ਕਦੇ ਵਾਸਤੇ ਕਿਸੇ ਦਰਵਾਜ਼ੇ ਨੂੰ ਮੋੜਦੇ
ਬਲਕਾਰ ਜੀ, ਜਿਮਨੀ ਚੋਣਾਂ ਚੱਲ ਰਹੀਆਂ ਹੈਗੀਆਂ ਪੰਜਾਬ 'ਚ ਤੇ ਵੀਹ ਤਰੀਕ ਨੂੰ VOTING ਹੋਣ ਵਾਲੀ ਹੈ, ਕੀ ਲੱਗਦਾ ਹੈ ਆਮ ਆਦਮੀ ਪਾਰਟੀ ਇਹਨਾਂ ਜਿਮਨੀ ਚੋਣਾਂ 'ਚ ਜਿੱਤ ਪ੍ਰਾਪਤ ਕਰੇਗੀ?
ਆ। ਚਾਰੇ ਜਿੱਤਾਂਗੇ। ਮੇਰੀ ਗਿੱਦੜਬਾਹੇ ਡਿਊਟੀ ਸੀਗੀ, ਕੋਟਲੀ ਪਿੰਡ ਦੇ ਵਿੱਚ ਡਿਊਟੀ ਸੀ। ਹੁਣ ਕੋਟਲੀ ਨਾਲ ਪੰਜ ਛੇ ਪੰਚਾਇਤਾਂ ਨਾਲ ਹੋਰ ਆ, ਕੋਟੇ ਕੇਸਰ ਸਿੰਘ ਵਾਲਾ ਢਾਬਾ, ਚੀਤਿਆਂ ਵਾਲੀ, ਅਹ ਕੋਠੇ ਅਹ ਕੀ ਆ ਢਿੱਲਵਾਂ, ਪੰਜ ਛੇ ਪੰਚਾਇਤਾਂ ਉੱਥੇ, ਠੀਕ ਹੈ। ਅਹ ਪੰਜੇ ਛੇਆਂ ਦੇ ਵਿੱਚੋਂ ਸੱਤ ਹਜ਼ਾਰ ਦੇ ਕਰੀਬ ਵੋਟ ਹੈ ਤੇ ਪੰਦਰਾਂ ਸੌ ਦੋ ਹਜ਼ਾਰ ਵਧਾ ਕੇ ਉੱਥੋਂ ਜਿੱਤਾਂਗੇ ਅਸੀਂ।
ਮਨਪ੍ਰੀਤ ਸਿੰਘ ਬਾਦਲ ਕਹਿ ਰਿਹਾ ਹੈ ਤੇ ਰਾਜਾ ਵੜਿੰਗ ਕਹਿ ਰਿਹਾ ਹੈ, ਜਿਹੜਾ ਗਿੱਦੜਬਾਹਾ ਦਾ ਵਿਕਾਸ ਕੀਤਾ ਹੈ ਸਾਡੇ ਕਾਰਜਕਾਲ 'ਚ ਹੋਇਆ, ਕੀ ਵੇ ਦੇਖਦੇ ਹੋ ਇਸ ਚੀਜ਼?
ਮੈਂ ਤਾਂ ਦੇਖਿਆ ਨਹੀਂ ਜਿਹੜੇ ਪਿੰਡ ਲੱਗੀ ਡਿਊਟੀ 'ਚ ਕੋਈ ਵਿਕਾਸ ਨਹੀਂ, ਗਲੀਆਂ ਨਾਲੀਆਂ ਟੁੱਟੀਆਂ, ਐਡਾ ਐਡਾ ਗਾਰਾ ਪਾਣੀ, ਛੱਪੜ, ਬੁਰੇ ਹਾਲ ਨੇ, ਠੀਕ ਹੈ। ਤੇ ਹੁਣ ਜਾ ਕੇ ਦੇਖੋ ਜਿੱਦੇ ਦੇ ਲੱਗੇ ਆ, ਕੰਮ ਸ਼ੁਰੂ ਵੀ ਹੋਇਆ ਵਾ ਵੋਟਾਂ ਤੋਂ ਪਹਿਲਾਂ ਦਾ, ਸੜਕਾਂ ਬਣੀ ਜਾਂਦੀਆਂ ਤੇ ਉਹ ਕੰਮ ਆ, ਕਿੰਨੇ ਕੰਮ ਤਾਂ ਅਸੀਂ ਦੇਖ ਲਏ ਜਿਹੜੇ ਕਰਾਉਣੇ ਆ। ਐਮਐਲਏ ਬਣ ਜਾਣ ਢਿੱਲੋਂ ਸਾਹਿਬ ਨੇ, ਡਿੰਪੀ ਜੀ ਨੇ, ਤੇ ਕੰਮ ਤਾਂ ਬੱਲੇ ਬੱਲੇ ਕਰਾ ਦੇ। ਪਹਿਲਾਂ ਤਾਂ ਮੈਂ ਦੇਖਿਆ ਨਹੀਂ ਉੱਥੇ ਮਨਪ੍ਰੀਤ ਵਿੱਤ ਮੰਤਰੀ ਰਹਿ ਗਿਆ, ਰਾਜਾ ਮਿਨਿਸਟਰ ਰਹਿ ਗਿਆ, ਮੈਂ ਤਾਂ ਦੇਖਿਆ ਨਹੀਂ ਕੰਮ ਕਰਾਇਆ ਕੋਈ, ਆਪ ਦਾ ਵਿਕਾਸ ਹੀ ਕਰਿਆ ਘਰਾਂ ਦਾ।
ਮੁੱਖ ਮੰਤਰੀ ਪੰਜਾਬ ਕਹਿ ਰਿਹਾ ਆਉਣ ਵਾਲੇ ਢਾਈ ਸਾਲਾਂ 'ਚ ਇੱਕ ਵਾਰ ਫੇਰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾ ਦਿੱਤਾ ਜਾਵੇਗਾ, ਕੀ ਕਹਿਣਾ ਚਾਹੋ?
ਬਣੀ ਜਾਂਦਾ ਜੀ, ਪੰਜ- ਸਾਨੂੰ ਢਾਈ ਸਾਲ ਮਿਲੇ ਆ, ਜਿਹੜਾ ਇਹਨਾਂ ਨੇ ਸੱਤਰ ਸਾਲਾਂ ਦੇ ਕੰਮ ਕੀਤਾ, ਢਾਈ ਸਾਲਾਂ ਚ ਕਰੀ ਜਾਂਦੇ, ਕਰਕੇ ਵਿਖਾਵਾਂਗੇ।
ਬਿਲਕੁਲ ਜੀ ਬਿਲਕੁਲ, ਏਸੀ ਰਾਮਪੁਰਾ ਦੇ ਐਮਐਲਏ ਬਲਕਾਰ ਸਿੰਘ ਸਿੱਧੂ, ਜਿਨ੍ਹਾਂ ਨੇ ਕਿਹਾ ਕਿ ਚੁਣੇ ਹੋਏ ਪੰਚਾਂ ਅਤੇ ਸਰਪੰਚਾਂ ਨੂੰ ਪੰਜਾਬ ਸਰਕਾਰ ਵੱਲੋਂ ਪੂਰਾ ਸਹਿਯੋਗ ਕੀਤਾ ਜਾਵੇਗਾ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਇੱਕ ਵਾਰ ਫਿਰ ਆਉਣ ਵਾਲੇ ਢਾਈ ਸਾਲਾਂ 'ਚ ਪੰਜਾਬ ਨੂੰ ਇੱਕ ਵਾਰ ਫਿਰ ਰੰਗਲਾ ਪੰਜਾਬ ਜ਼ਰੂਰ ਉਹਨਾਂ ਵੱਲੋਂ ਬਣਾਇਆ ਜਾਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।